ਸਾਰੇ ਜਣੇ ਆਪਣੀ ਆਪਣੀ ਮਾਂ ਲਈ ਜ਼ੋਰਦਾਰ ਤਾੜੀ ਵਜਾਓ, ਆਪਣੀ ਆਪਣੀ ਮਾਂ ਲਈ ਜ਼ੋਰਦਾਰ ਤਾੜੀ। ਸਾਈਂ ਜੀ ਕਹਿੰਦੇ ਮਾਂ ਲਈ ਕੁਝ ਬੋਲਦੇ ਆ, ਮੈਂ ਬੋਲ ਦਿੰਦਾ। 2 ਮਿੰਟ ਕਾਟ ਕੱਟ ਕਰ ਲੈ ਵੀਰੇ, ਕਿਹੜੇ ਕੀਬੋਰਡ ਦੇ ਆ, ਕੱਟ ਕਰ ਲਓ 2 ਮਿੰਟ ਲਈ। ਮਾਂ ਦੇ ਨਾਲ ਜਿਹੜਾ ਇਨਸਾਨ ਦਾ ਜਿਹੜਾ ਰਿਸ਼ਤਾ ਹੈ ਬਹੁਤ ਰੱਬ ਤੋਂ ਵੀ ਕਿਤੇ ਵੱਧ ਕੇ ਹੈ। ਜੇ ਆਪਾਂ ਦੁਨੀਆ ਤੇ ਆਏ ਹਾਂ, ਮਾਂ ਦੀ ਬਦੌਲਤ ਆਏ ਹਾਂ। ਮੈਂ ਸਾਈਂ ਜੀ ਇੱਕ ਗੱਲ ਕਹਿਣਾ ਹੁੰਦਾ ਕਿ ਨਾ ਸੂਰਜ ਨਾ ਚੰਦ ਸਿਤਾਰੇ, ਨਾ ਸੂਰਜ ਨਾ ਚੰਦ ਸਿਤਾਰੇ, ਨਾ ਧੁੱਪ ਹੋਣੀ ਸੀ ਛਾਂ, ਜਾਤ ਬੰਦੇ ਦੀ ਲੱਭਣੀ ਨਹੀਂ ਸੀ ਜੇ ਨਾ ਹੁੰਦੀ ਮਾਂ। ਅੱਲਾ ਰਾਮ ਰਹੀਮ ਵਾਹਿਗੁਰੂ ਸਭ ਮਾਂ ਦੀ ਗੋਦ 'ਚ ਖੇਡੇ, ਜੇ ਇਹਨਾਂ ਦੀ ਮਾਂ ਨਾ ਹੁੰਦੀ ਤੇ ਰੱਬ ਵੀ ਖਾਂਦਾ ਠੇਡੇ। ਜਦ ਤੱਕ ਰਹਿਣੀ ਦੁਨੀਆ ਰਹਿਣਾ ਰੱਬ ਤੇ ਮਾਂ ਦਾ ਨਾਂ, ਜਾਤ ਬੰਦੇ ਦੀ ਲੱਭਣੀ ਨਹੀਂ ਸੀ ਜੇ ਨਾ ਹੁੰਦੀ ਮਾਂ। ਬੰਦਾ ਚਾਹੇ ਕਰੋੜਪਤੀ ਬਣ ਜਾਵੇ, ਬੰਦਾ ਚਾਹੇ ਅਰਬਪਤੀ ਬਣ ਜਾਵੇ, ਪਰ ਜਿਸ ਇਨਸਾਨ ਕੋਲ ਮਾਂ ਬਾਪ ਨਹੀਂ, ਉਹ ਬੰਦਾ ਦੁਨੀਆ ਦਾ ਸਭ ਤੋਂ ਗਰੀਬ ਹੈ। ਦੌਲਤ ਜਿੰਨੀ ਮਰਜ਼ੀ ਹੋਵੇ, ਕਿਉਂਕਿ ਰੀਠੇ ਕਦੇ ਮਿੱਠੇ ਨਹੀਂ ਹੁੰਦੇ, ਭਾਵੇਂ ਉੱਤੇ ਲੱਗੀ ਖੰਡ ਹੋਵੇ। ਮਾਂ ਬਾਪ ਕਦੇ ਮੁੱਲ ਨਹੀਂ ਮਿਲਦੇ, ਭਾਵੇਂ ਕੋਲ ਨੋਟਾਂ ਦੀ ਪੰਡ ਹੋਵੇ। ਜਿਨ੍ਹਾਂ ਕੋਲ ਮਾਂ ਹੈ ਉਹ ਬੰਦਾ ਦੁਨੀਆ ਦਾ ਸਭ ਤੋਂ ਅਮੀਰ ਹੈ, ਜਿਨ੍ਹਾਂ ਕੋਲ ਬਾਪ ਹੈ ਉਹ ਸਭ ਤੋਂ ਅਮੀਰ ਹੈ। ਇੱਕ ਵਾਰ ਆਪਣੇ ਆਪਣੇ ਬਾਪੂ ਲਈ ਵੀ ਜ਼ੋਰਦਾਰ ਤਾੜੀਆਂ ਵਜਾਓ, ਆਪਣੇ ਆਪਣੇ ਬਾਪ ਲਈ ਜ਼ੋਰਦਾਰ ਤਾੜੀਆਂ। ਸਾਂਜੀ 2013 ਚ ਮੇਰੇ ਫਾਦਰ ਸਾਹਿਬ ਚਲੇ ਗਏ। ਜ਼ਿੰਮੇਦਾਰੀਆਂ ਦਾ ਬਾਅਦ ਵਿੱਚ ਪਤਾ ਲੱਗਿਆ ਕੀ ਜ਼ਿੰਮੇਦਾਰੀਆਂ ਹੁੰਦੀਆਂ, ਬਾਅਦ ਚ ਜਿਹੜੀਆਂ ਅਸਲੀ ਜ਼ਿੰਮੇਦਾਰੀਆਂ ਉਹ ਪਤਾ ਲੱਗਦਾ। ਹੁਣ ਮੇਰੇ ਮਾਤਾ ਜੀ ਖੁਦ ਅੱਜ ਐਡਮਿਟ ਹੈ ਹਸਪੀਟਲ ਦੇ ਵਿੱਚ, ਤਾਂ ਮੈਂ ਪ੍ਰੋਗਰਾਮ ਲਾ ਰਿਹਾ। ਉਹ ਮੈਨੂੰ ਕਹਿੰਦੇ ਤੂੰ ਪ੍ਰੋਗਰਾਮ ਤੇ ਜਾਣਾ ਹੈ, ਤੇ ਮੈਂ ਉਹਨਾਂ ਨੂੰ ਐਡਮਿਟ ਕਰਾ ਕੇ ਆਇਆ, ਛੋਟਾ ਉਹਨਾਂ ਕੋਲ ਹੈ। ਇਸ ਕਰਕੇ ਉਹ ਅਸੀਂ ਜਿਹੜੇ ਕਲਾਕਾਰ ਲੋਕ ਹੁੰਦੇ, ਸਾਡੇ ਘਰ ਵਿੱਚ ਕੋਈ ਟ੍ਰੈਜਡੀ ਵੀ ਹੋ ਜਾਵੇ, ਸਾਨੂੰ ਇੱਥੇ ਆ ਕੇ ਸਮਾਈਲ ਫੇਸ ਰੱਖਣਾ ਪੈਂਦਾ ਸੰਗਤ ਲਈ, ਸਾਡੀ ਡਿਊਟੀ ਹੈ। ਪਰ ਜਿਹੜਾ ਅੰਦਰੋਂ ਕਈ ਵਾਰ ਬੰਦਾ ਹੁੰਦਾ ਨਾ, ਅੰਦਰੋਂ ਬਹੁਤ ਮਾਯੂਸ ਹੁੰਦਾ, ਬੰਦਾ ਦੁਖੀ ਹੁੰਦਾ, ਉਹ ਦੱਸ ਨਹੀਂ ਸਕਦਾ, ਆਡੀਅੰਸ ਨੂੰ ਨਹੀਂ ਪਤਾ ਹੁੰਦਾ। ਅਸੀਂ ਫੰਕਸ਼ਨ ਕਰਦੇ ਹਾਂ, ਪਰ ਜਿਹੜਾ ਇੱਕ ਦਰਦ ਹੁੰਦਾ ਨਾ ਮਾਂ-ਬਾਪ ਨੂੰ ਲੈ ਕੇ, ਉਹ ਬੰਦਾ ਕੋਈ ਸਮਝ ਨਹੀਂ ਸਕਦਾ, ਸਮਝ ਸਕਦਾ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਆ। ਰਾਹਤ ਇੰਦੌਰੀ ਇੱਕ ਉਰਦੂ ਦੇ ਬੜੇ ਪਿਆਰੇ ਸ਼ਾਇਰ ਹੋਏ, ਉਹਨਾਂ ਲਿਖਿਆ ਹੈ ਕਿ किसी के हिस्से में मकान आया, किसी के हिस्से में दुकान आई। ਵੰਡ ਵਡਾਈ ਹੋ ਜਾਂਦੀ ਘਰ ਵਿੱਚ, ਮੁੰਡਾ ਕਹਿੰਦਾ ਮੈਨੂੰ ਆਹ ਕੋਠੀ ਦੇ ਦਿਓ, ਮੈਨੂੰ ਉਹ ਦੁਕਾਨ ਦੇ ਦਿਓ। ਉਹਨਾਂ ਲਿਖਿਆ ਕਿ किसी के हिस्से में मकान आया, किसी के हिस्से में दुकान आई, मैं घर में सबसे छोटा था, मेरे हिस्से में माँ आई। ਜਿਨ੍ਹਾਂ ਦੇ ਹਿੱਸੇ ਮਾਂ ਹੁੰਦੀ ਹੈ, ਬੰਦਾ ਦੁਨੀਆ ਦਾ ਅਮੀਰ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੀ ਆਪਣੀ ਮਾਂ ਲਈ ਤੇ ਬਾਪੂ ਲਈ। ਮੈਂ ਹਮੇਸ਼ਾ ਦੋ ਲਾਈਨਾਂ ਬੋਲਦਾ ਹੁੰਦਾ ਕਿ ਬਾਪੂ ਨੂੰ ਅਸੀਂ ਕਦੀ ਇਗਨੋਰ ਨਹੀਂ ਕਰ ਸਕਦੇ। ਸਾਈਂ ਜੀ, ਰੁਤਬਾ ਬਾਪ ਦਾ ਜੱਗ ਵਿੱਚ ਬਹੁਤ ਉੱਚਾ, ਜਗ੍ਹਾ ਬਾਪ ਦੀ ਕੋਈ ਨਹੀਂ ਲੈ ਸਕਦਾ। ਰੁਤਬਾ ਬਾਪ ਦਾ ਜੱਗ ਵਿੱਚ ਬਹੁਤ ਉੱਚਾ, ਜਗ੍ਹਾ ਬਾਪ ਦੀ ਕੋਈ ਨਹੀਂ ਲੈ ਸਕਦਾ। ਹਰ ਮਾਂ ਨੂੰ ਮਾਂ ਤਾਂ ਆਖ ਦਈਏ, ਪਰ ਬਾਪ ਕੋਈ ਨਹੀਂ ਕਿਸੇ ਨੂੰ ਕਹਿ ਸਕਦਾ। ਪੇਟ ਸਾਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ, ਉਹਦੀ ਝਿੜਕ 'ਚ ਸਦਾ ਹੀ ਭਲਾ ਹੁੰਦਾ, ਗੁੱਸਾ ਕਰੀਏ ਨਾ ਬਾਪੂ ਦੀਆਂ ਘੂਰੀਆਂ ਦਾ। ਖੁਦ ਨੂੰ ਵਾਰ ਕੇ ਪੂਰੀਆਂ ਕਰੇ ਬਾਪੂ, ਸਦਰਾਂ ਬੱਚੇ ਦੇ ਦਿਲ ਦੀਆਂ ਜੋ ਗੁੰਦੀਆਂ ਨੇ, ਇਸ ਗੱਲ 'ਚ ਰਤਾ ਨਾ ਝੂਠ ਕੋਈ, ਮੌਜਾਂ ਬਾਪੂ ਦੇ ਸਿਰ ਤੇ ਹੁੰਦੀਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਬਾਪ ਦੇ ਸਿਰ ਤੇ ਮੌਜਾਂ ਕੀਤੀਆਂ, ਜਿਨ੍ਹਾਂ ਜਿਨ੍ਹਾਂ ਨੇ ਜ਼ਿੰਦਗੀ 'ਚ ਮਿਹਨਤ ਕੀਤੀ, ਉਹ ਬੰਦੇ ਕਾਮਯਾਬ ਜ਼ਰੂਰ ਹੁੰਦੇ ਆ। ਇੱਕ ਵਾਰ ਆਪਣੇ ਆਪਣੇ ਬਾਪੂ ਲਈ ਜ਼ੋਰਦਾਰ ਤਾੜੀਆਂ ਤੇ ਆਪਣੀ ਆਪਣੀ ਮਾਂ ਲਈ ਜ਼ੋਰਦਾਰ ਤਾੜੀਆਂ ਵਜਾ ਦਿਓ। ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਅਸੀਂ ਸਾਰਿਆਂ ਦੇ ਮਾਂ-ਬਾਪ ਲਈ ਤੰਦਰੁਸਤੀ ਲਈ ਅਸੀਂ ਦੁਆ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਕਿ ਆਪਣੇ ਮਾਂ-ਬਾਪ ਦੀ ਹਮੇਸ਼ਾ ਸੰਭਾਲ ਕਰੋ। ਜਦੋਂ ਦੁਨੀਆ ਤੋਂ ਰੁਖਸਤ ਹੋ ਜਾਂਦੇ ਸਾਈਂ ਜੀ, ਫੇਰ ਪਤਾ ਲੱਗਦਾ ਹੈ। ਜ਼ਿੰਦਗੀ 'ਚ ਕਈ ਵਾਰ ਬੰਦਾ ਗਰੀਬ ਹੁੰਦਾ ਹੈ ਆਰਥਿਕ ਤੌਰ ਤੇ, ਉਹ ਜਦੋਂ ਮਾਂ-ਬਾਪ ਅਚਾਨਕ ਚੱਲ ਜਾਂਦੇ, ਬਾਅਦ ਵਿੱਚ ਬੰਦੇ ਕੋਲ ਇੰਨਾ ਪੈਸਾ ਜਾਂਦਾ, ਇੰਨੀ ਸ਼ੋਹਰਤ ਆ ਜਾਂਦੀ ਹੈ, ਬੰਦਾ ਬਹੁਤ ਅਮੀਰ ਹੋ ਜਾਂਦਾ ਹੈ, ਪਰ ਉਹਨੂੰ ਅੰਦਰੋਂ ਅੰਦਰ ਹੀ ਇੱਕ ਝੋਰਾ ਖਾਈ ਜਾਂਦਾ ਕਿ ਕਾਸ਼ ਮੇਰੇ ਮਾਂ-ਬਾਪ ਅੱਜ ਹੁੰਦੇ, ਉਹ ਅੱਜ ਐਸ਼ੋ ਆਰਾਮ ਦੇਖਦੇ। ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਮਿਹਨਤ ਕਰਦਿਆਂ ਦੀ ਲੰਘ ਗਈ, ਪਰ ਅਸੀਂ ਸੋਚ ਲੈਂਦੇ ਕਿ ਉਹ ਚੱਲ ਗਏ, ਉਹ ਚੱਲ ਨਹੀਂ ਜਾਂਦੇ। ਜਦੋਂ ਆਪਾਂ ਉਹਨਾਂ ਨੂੰ ਦਿਲ ਵਿੱਚ ਯਾਦ ਰੱਖਦੇ ਹਾਂ, ਉਹ ਸਾਡੇ ਨਾਲ ਹੀ ਹੈ। ਇੱਕ ਵਾਰ ਰਿੱਕੀ ਜੀ, ਇਹਨਾਂ ਦੇ ਮਾਤਾ ਜੀ, ਉਹਨਾਂ ਲਈ ਜ਼ੋਰਦਾਰ ਤਾੜੀਆਂ ਵਜਾਓ, ਜ਼ੋਰਦਾਰ ਤਾੜੀਆਂ। ਕਿਆ ਬਾਤ। ਮੈਨੂੰ ਅੱਜ ਪਤਾ ਲੱਗਾ ਮਾਂ-ਬਾਪ ਨੂੰ ਸਾਰੇ ਬਹੁਤ ਪਿਆਰ ਕਰਦੇ ਆ, ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਆ। ਤੇ ਮੈਂ ਬਹੁਤ ਸਾਰਾ ਪਿਆਰ ਸਤਿਕਾਰ ਦਿੰਦਾ ਜਿੰਨੀ ਵੀ ਸੰਗਤ ਆਈ ਹੈ, ਤੇ ਮਾਂ ਦੇ ਚਰਨਾਂ ਨੂੰ ਸਲਾਮ, ਬਾਪੂ ਦੇ ਚਰਨਾਂ ਨੂੰ ਸਲਾਮ, ਜਿਨ੍ਹਾਂ ਦੀ ਬਦੌਲਤ ਅਸੀਂ ਜਹਾਨ ਦੇਖਿਆ। ਆਓ ਜੀ।
ਸਾਈਂ ਜੀ, ਇਹ ਤੁਹਾਡੀਆਂ ਅੱਖਾਂ ਦੇ ਹੰਝੂ, ਸਹੀ ਗੱਲ ਦੱਸਾਂ ਤੇ ਭਾਜੀ, ਹਾਂ ਸਾਈਂ ਜੀ, ਇਹ ਬੜੀ ਕਿਸਮਤ ਵਾਲੇ ਲੋਕ ਨੇ ਜਿੰਨੇ, ਇਹ ਬੜੀ ਕਿਸਮਤ ਵਾਲੇ ਬੱਚੇ ਨੇ ਜਿਹੜੇ ਆਪਣੀਆਂ ਮਾਵਾਂ ਦੇ ਗੋਦਾਂ ਦੇ ਵਿੱਚ ਬੈਠੇ ਨੇ। ਤੁਸੀਂ ਸਾਰੇ ਆਪਣੀ ਮਾਂ ਨੂੰ ਮਿਲ ਕੇ ਵੀ ਆਏ ਹੋਵੋਗੇ ਤੇ ਜਾ ਕੇ ਵੀ ਮਿਲਣਾ ਹੈ। ਕੋਈ ਦੁਨੀਆ ਦੇ ਵਿੱਚ ਕੋਈ ਮੇਰੇ ਵਰਗਾ ਬੇਭਾਗਾ ਨਾ ਹੋਵੇ ਜਿਹੜਾ ਨਾ ਮਿਲ ਕੇ ਆਇਆ, ਨਾ ਜਾ ਕੇ ਮਿਲਣਾ ਤੇ ਨਾ ਕਦੀ ਦੁਨੀਆ ਦੇ ਵਿੱਚ ਹੁਣ ਕਦੀ ਜਿੰਨੀ ਉਮਰ ਰਹਿ ਗਈ ਨਾ ਹੀ ਕਦੀ ਉਹਨੇ ਮਿਲਣਾ। ਮੈਂ ਵੀ ਸਾਈਂ ਜੀ 2 ਸਾਲ ਪਹਿਲਾਂ ਮੈਂ ਵੀ ਆਪਣੀ ਮਾਂ ਨੂੰ ਤੋਰਿਆ। ਔਰ ਸਹੀ ਸਹੀ ਗੱਲ ਹੈ ਤੁਹਾਡੀ ਕਿ ਜਦੋਂ ਕਿ ਬੰਦਾ ਸਟਰਗਲਰ ਹੁੰਦਾ ਉਦੋਂ ਮਾਂ ਪਿਓ ਨਾਲ ਹੁੰਦੇ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੁੰਦਾ ਕਿ ਜਦੋਂ ਬੰਦਾ ਕਿਸੇ ਮੁਕਾਮ ਤੇ ਪਹੁੰਚ ਜਾਂਦਾ ਤੇ ਉਦੋਂ ਵੇਖਣ ਵਾਲੇ ਨਹੀਂ ਰਹਿ ਜਾਂਦੇ। ਸੋ ਮੈਂ ਮਾਂ ਲਈ ਇੱਕ ਮੇਰੇ ਗਾਣੇ ਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ ਸਾਈਂ ਜੀ, ਬਹੁਤ ਰੀਲਾਂ ਬਣੀਆਂ ਉਹਦੇ ਤੇ, ਪਰ ਮੈਂ ਕਹਿੰਦਾ ਰੱਬ ਕਰੇ ਉਸ ਗਾਣੇ ਤੇ ਕੋਈ ਰੀਲ ਨਾ ਬਣੇ। ਮੈਂ ਸੋਚਦਾ ਸੀ ਕਿ ਸ਼ਾਇਦ ਮੈਂ ਹੀ ਦੁਨੀਆ ਦੇ ਵਿੱਚ ਇਹ ਦੁੱਖ ਮੈਨੂੰ ਹੀ ਹੈ ਕਿ ਮੈਂ ਆਪਣੀ ਮਾਂ ਲਈ ਰੀਲ ਪਾਈ ਹੈ, ਮਾਂ ਆਪਣੀ ਲਈ ਕੁਝ ਗਾਇਆ, ਪਰ ਭਾਜੀ ਮਾਨ ਸਾਹਿਬ ਉੱਥੇ 7000 ਰੀਲਾਂ ਬਣੀਆਂ ਹੋਈਆਂ, 7000 ਜਿਹੜੇ ਬੱਚੇ ਨੇ ਉਹ ਮਾਵਾਂ ਤੋਂ ਬਿਨਾਂ ਬੈਠੇ ਨੇ ਜਿਹੜੇ ਮੇਰੀ ਗਿਣਤੀ 'ਚ ਨੇ। ਸਾਈਂ ਜੀ ਕੀ ਕਹਿੰਦਾ, ਜਦੋਂ ਸਾਡੇ ਘਰ ਵੈਸੇ ਪ੍ਰਾਹੁਣੇ ਆਉਂਦੇ ਆ ਨਾ ਤਾਂ ਬੜੇ ਖੁਸ਼ ਹੋਈਦਾ, ਮਾਮਾ ਜੀ ਆਏ, ਮਾਸੀ ਜੀ ਆਏ। ਇੱਕ ਦਿਨ ਕਲਿਆਣਾ ਜ਼ਿੰਦਗੀ ਦੇ ਵਿੱਚ ਐਸਾ ਆਉਂਦਾ ਹੈ ਜਦੋਂ ਬਿਨ ਬੁਲਾਏ ਮਹਿਮਾਨ ਆਉਂਦੇ ਆ ਔਰ ਬੰਦਾ ਸੋਚਦਾ ਕਿ ਯਾਰ ਇਹ ਕਿਉਂ ਆ ਰਹੇ ਨੇ, ਕਾਲਜਾ ਫਟਦਾ ਹੈ। ਤੋ ਕੀ ਕਹਿੰਦਾ, ਉਸ ਪਲ ਨੂੰ ਮੈਂ ਮਹਿਸੂਸ ਕੀਤਾ, ਮੈਂ ਉਸ ਘੜੀ ਨੂੰ ਹੰਡਾਇਆ ਹੈ। ਔਰ ਜਦੋਂ ਬਿਨ ਬੁਲਾਏ ਮਹਿਮਾਨ ਆਏ ਤੇ ਮੇਰਾ ਦਿਲ ਕੀ ਕਹਿੰਦਾ ਸੀ? ਕੀ ਕਹਿੰਦਾ, ਸਵੇਰੇ 5 ਵਜੇ ਉੱਠਣ ਵਾਲੀ ਮਾਂ ਦੁਪਹਿਰ ਦੇ 12 ਵਜੇ ਤੱਕ ਵੀ ਨਹੀਂ ਉੱਠੀ। ਕੀ ਕਹਿੰਦਾ, ਪਿੰਡ ਇਕੱਠਾ ਜਾ ਕਿਉਂ ਹੋਈ ਜਾਂਦਾ ਜਾਂਦਾ, ਕਿਉਂ ਸਾਰਾ ਟੱਬਰ ਰੋਈ ਜਾਂਦਾ ਜਾਂਦਾ, ਪਿੰਡ ਇਕੱਠਾ ਜਾ ਕਿਉਂ ਹੋਈ ਜਾਂਦਾ ਜਾਂਦਾ, ਕਿਉਂ ਸਾਰਾ ਟੱਬਰ ਰੋਈ ਜਾਂਦਾ ਜਾਂਦਾ। ਤੂੰ ਇਹਨਾਂ ਸਾਕ ਸੰਬੰਧੀਆਂ ਤੋਂ, ਇਹਨਾਂ ਸਾਕ ਸੰਬੰਧੀਆਂ ਤੋਂ ਮਾਂ ਪੁੱਛਦੀ ਕਿਉਂ ਨਹੀਂ? ਦਿਨ ਗੋਡੇ ਗੋਡੇ ਚੜ੍ਹ ਆਇਆ, ਚੜ੍ਹ ਆਇਆ, ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਦਿਨ ਗੋਡੇ ਗੋਡੇ ਚੜ੍ਹ ਆਇਆ, ਚੜ੍ਹ ਆਇਆ, ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਮਾਂ ਉੱਠਦੀ ਕਿਉਂ ਨਹੀਂ, ਉੱਠਦੀ ਕਿਉਂ ਨਹੀਂ? ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਕੀ ਕਹਿੰਦਾ, ਨੂੰਹ ਆਪਣੀ ਨੂੰ ਪੁੱਛ ਉੱਠ ਕੇ, ਪੁੱਛ ਉੱਠ ਕੇ, ਕਿਉਂ ਰੋਂਦੀ ਪਈ ਆ? ਨਿੱਕੀਆਂ ਭੈਣਾਂ ਰੋਜ਼ ਸਕੂਲੇ ਜਾਂਦੀਆਂ ਸੀ, ਮਾਂ ਅੱਜ ਨਹੀਂ ਗਈਆਂ ਗਈਆਂ। ਨੂੰਹ ਆਪਣੀ ਨੂੰ ਪੁੱਛ ਉੱਠ ਕੇ, ਕਿਉਂ ਰੋਂਦੀ ਪਈ ਆ? ਨਿੱਕੀਆਂ ਭੈਣਾਂ ਕਿਉਂ ਸਕੂਲੇ ਅੱਜ ਨਹੀਂ ਗਈਆਂ? ਕਿਉਂ ਝੂਠਾ ਜਾ ਅੱਜ ਝਿੜਕ ਕੇ ਉਹਨੂੰ, ਝਿੜਕ ਕੇ ਉਹਨੂੰ ਕੁੱਟਦੀ ਕਿਉਂ ਨਹੀਂ? ਦਿਨ ਗੋਡੇ ਗੋਡੇ ਚੜ੍ਹ ਆਇਆ, ਚੜ੍ਹ ਆਇਆ, ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਦਿਨ ਗੋਡੇ ਗੋਡੇ ਚੜ੍ਹ ਆਇਆ, ਚੜ੍ਹ ਆਇਆ, ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਮਾਂ ਉੱਠਦੀ ਕਿਉਂ ਨਹੀਂ, ਉੱਠਦੀ ਕਿਉਂ ਨਹੀਂ? ਮਾਂ ਉੱਠਦੀ ਕਿਉਂ ਨਹੀਂ, ਕਿਉਂ ਨਹੀਂ? ਸੋ ਆਪਣੀਆਂ ਮਾਵਾਂ ਨੂੰ ਬੜਾ ਪਿਆਰ ਕਰਿਆ ਕਰੋ ਯਾਰ। ਜਦੋਂ ਮੇਰੇ ਵਾਂਗੂ।